ਤਨ ਹਾਂਡੀ ਵਿੱਚ ਹਿਜਰ ਮਸਾਲਾ ਤੇ ਉੱਤੋਂ ਲੂਣ ਸਬਰ ਦਾ ਪਾਇਆ। ਗੁਲਾਮ ਫਰੀਦਾ ਮੈਂ ਤਾਂ ਮਰ ਗਈ ਆਂ, ਤੈਨੂੰ ਹਜੇ ਸਵਾਦ ਨਾ ਆਇਆ, ਤੈਨੂੰ ਹਜੇ ਸਵਾਦ ਨਾ ਆਇਆ। ਚੱਲ ਬੁੱਲਿਆ ਚੱਲ ਉੱਥੇ ਚੱਲੀਏ,ਜਿੱਥੇ ਹੋਵਣ ਸਾਰੇ ਅੰਨ੍ਹੇ, ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਉਹ ਦਿਨ ਵੀ ਆ ਜਾਣਾ ਬੁੱਲਿਆ, ਜਦ ਸਭ ਕੁਝ ਛੱਡਣਾ ਪੈਣਾ, ਆਪੋ ਆਪਣੀ ਵਾਰੀ ਤੁਰਨਾ, ਕਿਸੇ ਨਾ ਇੱਥੇ ਰਹਿਣਾ। ਤੇ ਅਵਲ ਹਮਦ ਸਨਾ ਇਲਾਹੀ, ਜੋ ਮਾਲਕ ਹਰ ਹਰ ਦਾ, ਉਸ ਦਾ ਨਾਮ ਚਿਤਾਰਨ ਵਾਲਾ ਕਿਸੇ ਮੈਦਾਨ ਨਾ ਹਰਦਾ। ਫਿਤਰਤ ਨਹੀਂ ਕਿਸੇ ਦੀ ਬਦਲ ਸਕਦੀ, ਭਾਵੇਂ ਯਤਨ ਜਿੰਨੀ ਵਾਰ ਕਰੀਏ। ਬੂਟੇ ਅੱਕ ਦੇ ਅੰਬ ਨਹੀਂ ਦੇ ਸਕਦੇ, ਭਾਵੇਂ ਪਿਉਂਦ ਤੇ ਪਿਉਂਦ ਹਜ਼ਾਰ ਕਰੀਏ। ਹੁੰਦਾ ਭੌਰ ਤੇ ਭੂੰਡ ਵਿੱਚ ਫਰਕ ਬੜਾ, ਸੋਹਣੀ ਸੂਰਤ ਤੇ ਨਾ ਕਦੇ ਇਤਬਾਰ ਕਰੀਏ। ਕਸੂਰਮੰਦ ਆਖਰ ਡੰਗ ਮਾਰ ਦਿੰਦਾ ਏ, ਨਾਲ ਸੱਪ ਦੇ ਜਿੰਨਾ ਵੀ ਪਿਆਰ ਕਰੀਏ, ਨਾਲ ਸੱਪ ਦੇ ਜਿੰਨਾ ਵੀ ਪਿਆਰ ਕਰੀਏ। Bulleh Shah ਇਸ ਮਨ ਦੀ ਗੱਲ ਨੂੰ ਅੰਦਰਲੇ ਨਾ ਫੋਲ, ਨਾ ਕਿਧਰੇ ਧੋਖਾ ਦੇਵੇ, ਨਾ ਹੀ ਸਕਦਾ ਰੋਲ। ਦਿਲ ਨੂੰ ਦਿਲ ਬਣਾ ਕੇ ਰੱਖ, ਇੱਕੋ ਥਾਂ ਤੇ ਲਾ ਕੇ ਰੱਖ। ਇਸ਼ਕ ਜੇ ਕਰਨਾ ਆਉਂਦਾ ਨਹੀਂ, ਫਿਰ ਅੱਖਾਂ ਨੂੰ ਸਮਝਾ ਕੇ ਰੱਖ। ਦੁਨੀਆ ਰੋਜ਼ ਤਮਾਸ਼ਾ ਲੱਭੇ, ਦਿਲ ਤੇ ਪਰਦੇ ਪਾ ਕੇ ਰੱਖ। ਮੁਹੱਬਤ ਇੱਕੋ ਵਾਰ ਹੁੰਦੀ ਏ, ਕਿਸੇ ਦਿਲ ਵਾਲੇ ਲਈ ਬਚਾ ਕੇ ਰੱਖ, ਕਿਸੇ ਦਿਲ ਵਾਲੇ ਲਈ ਬਚਾ ਕੇ ਰੱਖ। ਜਿਸ ਦਿਲ ਅੰਦਰ ਇਸ਼ਕ ਨਾ ਰਚਿਆ, ਕੁੱਤੇ ਉਸ ਤੋਂ ਚੰਗੇ। ਮਾਲਕ ਦੇ ਘਰ ਰਾਖੀ ਕਰਦੇ, ਸਾਬਰ ਭੁੱਖੇ ਨੰਗੇ। ਤੇ ਜਿਨ੍ਹਾਂ ਦੁੱਖਾਂ ਵਿੱਚ ਦਿਲਬਰ ਰਾਜੀ, ਉਹਨਾਂ ਤੋਂ ਸੁੱਖ ਵਾਰੇ। ਦੁੱਖ ਕਬੂਲ ਮੁਹੰਮਦ ਬਖਸ਼ਾ, ਤੇ ਰਾਜੀ ਰਹਿਣ ਪਿਆਰੇ।
ਜ਼ਿੰਦਗੀ 'ਚ ਉਹ ਵੀ ਮੰਜ਼ਰ ਦੇਖੇ ਹੋਏ ਨੇ, ਇੱਕ ਹੱਥ ਫੁੱਲ ਤੇ ਦੂਜੇ ਖੰਜਰ ਦੇਖੇ ਹੋਏ ਨੇ। ਪੁੱਛਦਾ ਤੂੰ ਮੈਥੋਂ ਮੁਹੱਬਤ ਦਾ ਮੁੱਲ, ਅਸੀਂ ਬਾਗਾਂ ਦੇ ਬਾਗ ਹੁੰਦੇ ਬੰਜਰ ਦੇਖੇ ਹੋਏ ਨੇ। ਅਸੀਂ ਬਾਗਾਂ ਦੇ ਬਾਗ ਹੁੰਦੇ ਬੰਜਰ ਦੇਖੇ ਹੋਏ ਨੇ। ਆਪ ਮਕਾਨੋਂ ਖਾਲੀ, ਉਸ ਥੀਂ ਕੋਈ ਮਕਾਨ ਨਾ ਖਾਲੀ। ਹਰ ਵੇਲੇ ਹਰ ਚੀਜ਼ ਮੁਹੰਮਦ, ਤੂੰ ਰੱਖਦਾ ਨਿਤ ਸੰਭਾਲੀ, ਤੂੰ ਰੱਖਦਾ ਨਿਤ ਸੰਭਾਲੀ। ਲੋਏ ਲੋਏ ਭਰ ਲੈ ਕੁੜੀਏ, ਜੇ ਤੂੰ ਭਾਂਡਾ ਭਰਨਾ। ਸ਼ਾਮ ਪਈ ਬਿਨ ਸ਼ਾਮ ਮੁਹੰਮਦ, ਘਰ ਜਾਂਦੀ ਨੇ ਡਰਨਾ, ਘਰ ਜਾਂਦੀ ਨੇ ਡਰਨਾ। ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇ ਮੇਰਾ ਮੇਰਾ, ਕੀ ਲੈ ਆਇਆ ਸੀ ਇੱਥੇ, ਉਹ ਦੱਸ ਕੀ ਬੁੱਲ੍ਹਿਆ ਤੇਰਾ। ਅਸੀਂ ਨਾਜ਼ੁਕ ਦਿਲ ਦੇ ਬੰਦੇ ਆਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ, ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਮੈਂ ਤੈਨੂੰ ਕਿੰਨੀ ਵਾਰੀ ਆਖਿਆ ਏ, ਉਹ ਮੈਨੂੰ ਬਾਰ-ਬਾਰ ਨਾ ਅਜਮਾਇਆ ਕਰ। ਹਾਏ ਤੇਰੀ ਯਾਦ ਦੇ ਵਿੱਚ ਮੈਂ ਮਰ ਸਕਦਾ ਆਂ, ਮੈਨੂੰ ਇੰਨਾ ਯਾਦ ਨਾ ਆਇਆ ਕਰ, ਹਾਏ ਮੈਨੂੰ ਇੰਨਾ ਯਾਦ ਨਾ ਆਇਆ ਕਰ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।